ਇੱਕ ਸੁਨੇਹਾ ਭਾਗ ਸੱਤ। ਕਰਜ਼ਾ ਇੱਕ ਸਮਾਜ 'ਚ ਬਹੁਤ ਹੀ ਪ੍ਰਚਲਿਤ ਰਸਮ ਕਹਿ ਲਈਏ, ਰਿਵਾਜ ਕਹਿ ਲਈਏ ਜਾਂ ਵਿਚਾਰ ਕਹਿ ਲਈਏ। ਕਰਜ਼ੇ ਤੋਂ ਜਿੰਨਾ ਹੋ ਸਕਦਾ ਓਨਾ ਪਾਸਾ ਵੱਟ ਕੇ ਰੱਖੋ, ਕਿਉਂਕਿ ਕਰਜ਼ਾ ਜਿਹੜਾ ਉਹ ਤੁਹਾਨੂੰ ਅੱਗੇ ਵਧਣ ਨਹੀਂ ਦਿੰਦਾ। ਤੁਹਾਨੂੰ ਤੁਹਾਡੀਆਂ ਜ਼ਿੰਦਗੀ ਦੀਆਂ ਜਿਹੜੀਆਂ ਰੁਝੇਵੇਂ ਨੇ, ਆਰਥਿਕ ਰੁਝੇਵੇਂ ਖਾਸ ਕਰਕੇ, ਉਹਨਾਂ ਚੋਂ ਨਿਕਲਣ ਨਹੀਂ ਦਿੰਦਾ। ਕੁਝ ਲੋੜਾਂ ਪੂਰੀਆਂ ਕਰਨ ਲਈ ਹੋ ਸਕਦਾ ਆਪਾਂ ਕਰਜ਼ਾ ਚੱਕੀਏ ਜਾਂ ਕਰਜ਼ਾ ਲੈ ਲਈਏ, ਪਰ ਉਹ ਲੋੜਾਂ ਤੋਂ ਪਾਸਾ ਵੱਟ ਕੇ ਵੀ ਜ਼ਿੰਦਗੀ ਨੂੰ ਜਿਉਇਆ ਜਾ ਸਕਦਾ। ਇੰਗਲਿਸ਼ 'ਚ ਜੇ ਮੈਂ ਕਹਾਂ ਤਾਂ ਆਪਾਂ credit utilization ਵੱਲ ਨਾ ਜਾਈਏ। credit utilization ਆਪਾਂ ਨੂੰ ਆਦਤ ਪਾ ਦਿੰਦੀ ਆ ਬੜੀਆਂ ਸਾਰੀਆਂ ਚੀਜ਼ਾਂ, ਬੜੀਆਂ ਸਾਰੀਆਂ ਜ਼ਿੰਦਗੀ ਦੀਆਂ ਇੱਛਾਵਾਂ ਪੂਰੀਆਂ ਕਰਨ ਦੀ, ਪਰ ਕਿਤੇ ਨਾ ਕਿਤੇ ਜਾ ਕੇ ਉਹ ਤੁਹਾਨੂੰ ਤੰਗ ਜ਼ਰੂਰ ਕਰਨਗੀਆਂ ਕਰਜ਼ੇ ਦੇ ਰੂਪ 'ਚ, ਕਿਉਂਕਿ ਆਪਣੀ ਆਮਦਨ ਦੇ ਹਿਸਾਬ ਨਾਲ ਇਹ ਖਰਚਾ ਜਿਹੜਾ ਉਹ ਕਰਨਾ ਚਾਹੀਦਾ। ਇੱਕ ਪੰਜਾਬੀ ਦੀ ਕਹਾਵਤ ਵੀ ਆ ਵੀ ਆਪਣੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਓਨਾ ਕੁ ਖਰਚਾ ਕਰਨਾ ਚਾਹੀਦਾ ਜਿੰਨਾ ਕੁ ਤੁਸੀਂ ਕਮਾ ਰਹੇ ਹੋ। ਜ਼ਰੂਰੀ ਨਹੀਂ ਸਾਰੀਆਂ ਸਹੂਲਤਾਂ ਸਾਰੇ ਹੀ ਸਮਾਜ ਨੂੰ ਜਾਂ ਸਾਰੀ ਵਿਅਕਤੀਆਂ ਨੂੰ ਮਿਲਣ। ਹਾਂ, ਆਪਣੇ ਤੋਂ ਉੱਪਰ ਵਾਲੇ ਜਾਂ ਆਪਣੇ ਤੋਂ ਵੱਡੇ ਲੈਵਲ ਦੇ ਲੋਕਾਂ ਨੂੰ ਦੇਖ ਕੇ ਕਦੇ ਅਫਸੋਸ ਨਹੀਂ ਕਰਨਾ ਚਾਹੀਦਾ, ਕਿਉਂਕਿ ਸੜਕ ਤੇ ਜਦੋਂ ਆਪਾਂ ਨਿਕਲਦੇ ਹਾਂ ਤਾਂ ਸਾਈਕਲ ਵਾਲੇ ਵੀ ਮਿਲਦੇ ਆ, ਪੈਦਲ ਵਾਲੇ ਵੀ ਮਿਲਦੇ ਨੇ। ਆਪਣੇ ਆਪ ਨੂੰ ਉਹਨਾਂ ਨਾਲ ਕੰਪੇਅਰ ਜ਼ਰੂਰ ਕਰਕੇ ਦੇਖਣਾ ਚਾਹੀਦਾ ਵੀ ਤੁਹਾਨੂੰ ਪਰਮਾਤਮਾ ਨੇ ਰੱਖਿਆ ਕਿਹੜੀ ਜਗ੍ਹਾ ਤੇ ਹੋਇਆ। ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ। ਕਰਜ਼ੇ ਤੋਂ ਦੂਰ ਰਹਿਣਾ ਚਾਹੀਦਾ। ਧੰਨਵਾਦ।